ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਗੁਰਿੰਦਰ, ਇੱਕ ਹੋਰ ਸੱਚੀ ਕ੍ਰਾਈਮ ਸਟੋਰੀ ਤੁਹਾਡੇ ਵਾਸਤੇ ਲੈ ਕੇ। ਤੇ ਅੱਜ ਦੀ ਜਿਹੜੀ ਇਹ ਸੱਚੀ ਘਟਨਾ ਵਾਪਰੀ, ਦੋ ਹਜ਼ਾਰ ਪੰਦਰਾਂ ਦੀ ਗੱਲ ਆ ਤੇ ਘਟਨਾ ਸੰਬੰਧ ਰੱਖਦੀ ਆ ਜਿਹੜੀ ਸਾਡੇ ਭਾਰਤ ਦੀ ਰਾਜਧਾਨੀ ਦਿੱਲੀ, ਉੱਥੇ ਇੱਕ ਸ਼ਾਸਤਰੀ ਪਾਰਕ ਨਾਮ ਦੀ ਜਗ੍ਹਾ, ਉੱਥੇ ਘਟਨਾ ਵਾਪਰੀ ਸੀ। ਦੋ ਲੜਕੀਆਂ, ਇੱਕ ਦੀ ਉਮਰ ਹੈ ਜੀ ਵੀਹ ਇੱਕੀ ਸਾਲ ਤੇ ਇੱਕ ਨਾਬਾਲਗ ਲੜਕੀ ਤੇਰਾਂ ਸਾਲ ਜਿਹਦੀ ਉਮਰ ਹੈ, ਫਰੀਦਾਬਾਦ ਤੋਂ ਦਿੱਲੀ ਦੇ ਲਈ ਜਿਹੜੀ ਮੈਟਰੋ ਟ੍ਰੇਨ ਫੜਨ ਦੇ ਲਈ ਖੜੀਆਂ ਸੀ। ਟ੍ਰੇਨ ਆਉਂਦੀ ਆ, ਜਿਹੜੀ ਵੀਹ ਇੱਕੀ ਸਾਲ ਦੀ ਲੜਕੀ ਸੀ ਉਹ ਟ੍ਰੇਨ ਦੇ ਵਿੱਚ ਚੜ੍ਹ ਜਾਂਦੀ ਆ, ਪਰ ਜਿਹੜੀ ਤੇਰਾਂ ਸਾਲਾਂ ਦੀ ਲੜਕੀ ਸੀ ਉਹ ਟ੍ਰੇਨ ਦੇ ਵਿੱਚ ਨਹੀਂ ਚੜ੍ਹ ਪਾਉਂਦੀ। ਜਿਹੜੀਆਂ ਬਾਰੀਆਂ ਸੀ, ਦਰਵਾਜ਼ੇ ਸੀ, ਉਹ ਬੰਦ ਹੋ ਜਾਂਦੇ ਆ, ਟ੍ਰੇਨ ਚੱਲ ਪੈਂਦੀ ਆ। ਜਿਹੜੀ ਤੇਰਾਂ ਸਾਲ ਦੀ ਲੜਕੀ ਜਿਹਦਾ ਨਾਮ ਹੈ ਜੀ ਸ਼ਾਜੀਆ, ਉਹ ਬਹੁਤ ਜ਼ਿਆਦਾ ਚੀਕ ਚਿਹਾੜਾ ਪਾਉਂਦੀ ਆ, ਰੋਂਦੀ ਆ, ਆਵਾਜ਼ਾਂ ਮਾਰਦੀ ਆ ਕਿ ਮੇਰੀ ਟ੍ਰੇਨ ਆ ਜਿਹੜੀ ਮਿਸ ਹੋ ਗਈ। ਲੋਕ ਉਹਦੇ ਵੱਲ ਜਿਹੜੇ ਬਾਹਰਲੇ ਤਾਂ ਜ਼ਰੂਰ ਦੇਖ ਰਹੇ ਸੀ ਜਿਹੜੇ ਸਟੇਸ਼ਨ 'ਤੇ ਖੜ੍ਹੇ ਸੀ, ਪਰ ਜਿਹੜੇ ਟ੍ਰੇਨ ਦੇ ਅੰਦਰ ਲੋਕ ਸੀ ਉਹਨਾਂ ਨੂੰ ਬਿਲਕੁਲ ਵੀ ਉਹਦੀ ਆਵਾਜ਼ ਸੁਣਾਈ ਨਹੀਂ ਸੀ ਦੇ ਰਹੀ। ਸੋ ਟ੍ਰੇਨ ਆ ਜਿਹੜੀ ਉਹ ਲੰਘ ਜਾਂਦੀ ਆ। ਇਸ ਤੋਂ ਬਾਅਦ ਲੜਕੀ ਬਹੁਤ ਉੱਚੀ ਉੱਚੀ ਰੋਂਦੀ ਆ। ਉਹਨੂੰ ਰੋਂਦੀ ਨੂੰ ਦੇਖ ਕੇ ਇੱਕ ਸਟੇਸ਼ਨ ਦਾ ਪੁਲਿਸ ਮੁਲਾਜ਼ਮ ਜਿਹੜਾ ਸੀ ਉੱਥੇ ਪਹੁੰਚਦਾ, ਲੜਕੀ ਨੂੰ ਪੁੱਛਦਾ ਕਿ ਕੀ ਹੋਇਆ, ਉਹਦਾ ਨਾਮ ਵਗੈਰਾ ਪੁੱਛਦਾ, ਪਤਾ ਪੁੱਛਦਾ, ਤਾਂ ਉਹ ਕੁਝ ਵੀ ਦੱਸਣ ਦੇ ਵਿੱਚ ਨਾਕਾਮ ਰਹਿੰਦੀ, ਸਿਰਫ ਆਪਣਾ ਨਾਮ ਦੱਸਦੀ ਆ। ਉਹਨੂੰ ਨਹੀਂ ਸੀ ਪਤਾ ਕਿ ਉਹ ਦਿੱਲੀ ਦੇ ਵਿੱਚ ਕਿੱਥੇ ਜਾ ਕੇ ਰਹਿੰਦੀ ਆ ਤੇ ਕੀ ਉਹ ਕਿੱਥੇ ਸੰਬੰਧ ਰੱਖਦੀ ਆ, ਉਹ ਕੁਝ ਵੀ ਦੱਸਣ ਦੇ ਵਿੱਚ ਨਾਕਾਮ ਸੀਗੀ। ਪੁਲਿਸ ਵਾਲਾ ਉਹਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਇੰਤਜ਼ਾਰ ਕਰ, ਉਹ ਜਿਹੜੀ ਗਈ ਆ ਤੇਰੀ ਭੈਣ ਸੀ? ਉਹ ਕਹਿੰਦੀ ਹਾਂਜੀ ਮੇਰੀ ਭੈਣ ਸੀ, ਤੇ ਵੀ ਦੋ ਤਿੰਨ ਘੰਟੇ ਵੇਟ ਕਰ, ਕੀ ਪਤਾ ਉਹ ਵਾਪਸ ਆਵੇ। ਦੋ ਤਿੰਨ ਘੰਟੇ ਦੀ ਬਜਾਏ ਉਹ ਚਾਰ ਪੰਜ ਘੰਟੇ ਵੀ ਉੱਥੇ ਇੰਤਜ਼ਾਰ ਕਰਦੇ ਨੇ। ਪੁਲਿਸ ਮੁਲਾਜ਼ਮ ਉੱਥੇ ਨਿਗਾਹ ਰੱਖ ਰਿਹਾ ਸੀ, ਪਰ ਉਹਦੀ ਜਿਹੜੀ ਭੈਣ ਉਹ ਵਾਪਸ ਉਹਨੂੰ ਲੈਣ ਦੇ ਲਈ ਨਹੀਂ ਆਉਂਦੀ। ਇਸ ਤੋਂ ਬਾਅਦ ਪੁਲਿਸ ਮੁਲਾਜ਼ਮ ਵੀ ਜਿਹੜਾ ਪਰੇਸ਼ਾਨ ਹੋ ਜਾਂਦਾ ਵਾ, ਤਾਂ ਪਰੇਸ਼ਾਨ ਹੋ ਕੇ ਉਹ ਜਿਹੜੇ ਚਾਈਲਡ ਕੇਅਰ ਵਾਲੇ ਹੁੰਦੇ ਉਹਨਾਂ ਨੂੰ ਉੱਥੇ ਬੁਲਾਉਂਦਾ ਵਾ, ਸਾਰੀ ਗੱਲ ਦੱਸਦਾ ਵਾ, ਤੇ ਚਾਈਲਡ ਕੇਅਰ ਵਾਲੇ ਉਹਨੂੰ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਸ਼ਾਜੀਆ ਦੇ ਨਾਲ, ਪਰ ਉਹ ਫੇਰ ਕੁਝ ਵੀ ਦੱਸਣ ਦੇ ਵਿੱਚ ਨਾਕਾਮ ਰਹਿੰਦੀ ਆ। ਉੱਥੇ ਇੰਨੀ ਜ਼ਿਆਦਾ ਉਹ ਘਬਰਾਈ ਹੋਈ ਸੀ, ਉਹ ਕੁਝ ਵੀ ਨਹੀਂ ਦੱਸਦੀ ਕਿ ਉਹ ਕਿੱਥੋਂ ਆ ਕਿੱਥੋਂ ਨਹੀਂ, ਜਦ ਕਿ ਤੇਰਾਂ ਸਾਲ ਦੀ ਜਿਹੜੀ ਲੜਕੀ ਆ ਉਹ ਇਹ ਦੱਸਣ ਦੇ ਵਿੱਚ ਜ਼ਰੂਰ ਸਮਰੱਥ ਹੁੰਦੀ ਆ ਕਿ ਉਹਦਾ ਐਡਰੈਸ ਕੀ ਆ ਤੇ ਉਹ ਕਿੱਥੇ ਰਹਿੰਦੀ ਆ, ਪਰ ਉਹ ਇੰਨੀ ਕੁ ਜ਼ਿਆਦਾ ਘਬਰਾਈ ਹੋਈ ਸੀ, ਉਹ ਕੁਝ ਵੀ ਬੋਲ ਨਹੀਂ ਸੀ ਰਹੀ ਖੁੱਲ੍ਹ ਕੇ। ਉਹਨੂੰ ਫੇਰ ਜੀ ਸ਼ੈਲਟਰ ਹੋਮ ਦੇ ਵਿੱਚ ਰੱਖ ਦਿੱਤਾ ਜਾਂਦਾ ਥੋੜ੍ਹੇ ਦਿਨਾਂ ਦੇ ਲਈ। ਇਹ ਜਿਹੜੀ ਗੱਲ ਹੈ ਕਿ ਉਹ ਟਰੇ ਜਿਹੜੀ ਟ੍ਰੇਨ ਮਿਸ ਹੋਈ, ਇਹ ਮੀਡੀਆ ਦੇ ਵਿੱਚ ਮਾੜੀ ਮੋਟੀ ਗੱਲ ਜ਼ਰੂਰ ਆਉਂਦੀ ਆ ਕਿ ਕਿੱਦਾਂ ਬੱਚੀ ਆ ਜਿਹੜੀ ਸਟੇਸ਼ਨ ਦੇ ਉੱਤੇ ਗੁੰਮ ਹੋਈ ਸੀ, ਉਹਨੂੰ ਸ਼ੈਲਟਰ ਹੋਮ ਭੇਜਿਆ ਗਿਆ ਸੀ ਤੇ ਅੱਜ ਵੀ ਉਹ ਉੱਥੇ ਰਹਿ ਰਹੀ ਆ, ਇੱਕ ਮਹੀਨਾ ਹੋ ਚੁੱਕਿਆ ਇਸ ਗੱਲ ਨੂੰ। ਇਹ ਗੱਲ ਜੀ ਇੱਕ ਐਨ ਜੀ ਓ ਆ ਸ਼ਕਤੀ ਵਾਹਿਨੀ, ਉਹਨਾਂ ਤੱਕ ਪਹੁੰਚਦੀ ਆ।
ਸ਼ਕਤੀ ਵਾਹਿਨੀ ਐਨ ਜੀ ਓ ਜਿਹੜੀ ਦਿੱਲੀ ਵੂਮਨ ਕਮਿਸ਼ਨ ਚੇਅਰਪਰਸਨ ਸੀਗੇ ਜੀ ਉਦੋਂ ਸਵਾਤੀ ਮਾਲੀਵਾਲ, ਉਹਨਾਂ ਦੇ ਨਾਲ ਸੰਪਰਕ ਕਰਦੇ ਨੇ ਕਿ ਇੱਦਾਂ ਇੱਦਾਂ ਕਰਕੇ ਇੱਕ ਬੱਚੀ ਹੈ, ਉਹਦੀ ਇਹ ਕਹਾਣੀ ਆ ਵੀ ਅਸੀਂ ਉਹਨੂੰ ਉਹਦੇ ਘਰ ਪਹੁੰਚਾਉਣਾ ਚਾਹੁੰਦੇ ਹਾਂ ਤੇ ਉਹ ਦਿੱਲੀ ਕੀ ਕਰਨ ਆਈ, ਕਿੱਥੋਂ ਉਹਦਾ ਪਿੱਛਾ ਵਾ, ਇਹ ਸਾਰਾ ਅਸੀਂ ਜਾਣਨਾ ਚਾਹੁੰਦੇ ਹਾਂ। ਤੇ ਜਿਹੜੇ ਉਹ ਚੇਅਰਪਰਸਨ ਸੀ ਉਹ ਟੀਮ ਬਣਾਉਂਦੇ ਆ ਦੋ ਤਿੰਨ ਔਰਤਾਂ ਦੀ ਤੇ ਨਾਲ ਜਿਹੜੀ ਐਨ ਜੀ ਓ ਸ਼ਕਤੀ ਵਾਹਿਨੀ ਆ, ਇਹ ਦੋਨੋਂ ਜਣੇ ਰਲ ਕੇ ਉਸ ਸ਼ੈਲਟਰ ਹੋਮ ਦੇ ਵਿੱਚ ਪਹੁੰਚਦੇ ਆ। ਸ਼ਾਜੀਆ ਉਸ ਲੜਕੀ ਜਿਹੜੀ ਤੇਰਾਂ ਸਾਲ ਦੀ ਉਹ ਲੜਕੀ ਆ, ਉਹਨੂੰ ਮਿਲਣ ਦੇ ਵਾਸਤੇ ਪਹੁੰਚਦੇ ਆ। ਜਦੋਂ ਉੱਥੇ ਪਹੁੰਚਦੇ ਆ, ਉਹ ਲੜਕੀ ਥੋੜ੍ਹੀ ਜਿਹੀ ਸਟੇਬਲ ਹੋ ਚੁੱਕੀ ਸੀ। ਉਹਦੇ ਨਾਲ ਗੱਲਬਾਤ ਇਹਨਾਂ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਉਸ ਦਿਨ ਜਿਹੜਾ ਉਹ ਰਾਜ ਖੋਲ੍ਹਦੀ ਆ, ਉਹਨੂੰ ਜਦੋਂ ਪੁੱਛਿਆ ਜਾਂਦਾ ਵਾ ਕਿ ਉਹ ਦਿੱਲੀ ਦੇ ਵਿੱਚ ਕੀ ਕਰਨ ਆਈ, ਕੀ ਉਹ ਦਿੱਲੀ ਦੇ ਨਾਲ ਹੀ ਸੰਬੰਧ ਰੱਖਦੀ ਹੈ ਜਾਂ ਉਹਦਾ ਪਿੱਛਾ ਕਿਤੋਂ ਹੋਰ ਆ, ਤਾਂ ਉਹ ਦੱਸਦੀ ਆ ਉਹਦਾ ਜਿਹੜਾ ਪਿੱਛਾ ਵਾ ਉਹ ਪੱਛਮੀ ਬੰਗਾਲ ਦੇ ਵਿੱਚ ਇੱਕ ਪਿੰਡ ਪੈਂਦਾ ਜੀ ਨਾਡੀਆ, ਉੱਥੋਂ ਉਹ ਬਿਲੋਂਗ ਕਰਦੀ ਆ। ਉਹਨੂੰ ਪੁੱਛਿਆ ਜਾਂਦਾ ਕਿ ਉਹ ਦਿੱਲੀ ਦੇ ਵਿੱਚ ਕੀ ਕਰਨ ਆਈ, ਤਾਂ ਐਨ ਜੀ ਓ ਵਾਲੇ ਤੇ ਜਿਹੜੇ ਉਹ ਵੂਮਨ ਕਮਿਸ਼ਨ ਵਾਲੀਆਂ ਔਰਤਾਂ ਸੀਗੀਆਂ, ਉਹ ਸੁਣ ਕੇ ਹੈਰਾਨ ਹੋ ਜਾਂਦੀਆਂ ਜੋ ਉਸ ਬੱਚੀ ਦੇ ਨਾਲ ਹੋਇਆ ਸੀਗਾ। ਦਰਅਸਲ ਉਸ ਬੱਚੀ ਦੇ ਨਾਲ ਸ਼ੋਸ਼ਣ ਹੋਇਆ ਸੀ। ਕਿਵੇਂ? ਉਹਦੇ ਹੀ ਪਿੰਡ ਦਾ ਇੱਕ ਬੰਦਾ ਸੀ ਜੀ ਰਾਜੂ, ਉਹਨੂੰ ਕਹਿੰਦਾ ਛੋਟੀ ਭੈਣ ਸੀ ਤੇ ਉਹਦੀ ਜਿਹੜੀ ਸ਼ਾਜੀਆ ਦੀ ਵੱਡੀ ਭੈਣ ਸੀ ਸੋਫੀਆ, ਉਹਨੂੰ ਵੀ ਇਹ ਦਿੱਲੀ ਦੇ ਵਿੱਚ ਇਹ ਕਹਿ ਕੇ ਲੈ ਕੇ ਆਇਆ ਸੀ ਕਿ ਉਹਨੂੰ ਕੰਮ ਦਵਾਇਆ ਤੇ ਇਹੀ ਕਹਿ ਕੇ ਛੋਟੀ ਭੈਣ ਨੂੰ ਵੀ ਲੈ ਆਇਆ ਸੀ ਕਿ ਮੈਂ ਇਹਨੂੰ ਵੀ ਨੌਕਰੀ ਲਵਾ ਦੂੰਗਾ। ਗਰੀਬ ਪਰਿਵਾਰ ਤੋਂ ਇਹ ਦੋਨੋਂ ਕੁੜੀਆਂ ਸੀ, ਇਸ ਕਰਕੇ ਘਰਦਿਆਂ ਨੇ ਵੀ ਇਹਨਾਂ ਨੂੰ ਦਿੱਲੀ ਇੱਕ ਅਣਜਾਣ ਬੰਦੇ ਦੇ ਨਾਲ ਭੇਜ ਦਿੱਤਾ। ਦਿੱਲੀ ਜਦੋਂ ਪੱਛਮੀ ਬੰਗਾਲ ਦੇ ਪਿੰਡ ਤੋਂ ਇੱਥੇ ਆਉਂਦੀਆਂ ਨੇ, ਆਈ ਸੀਗੀ ਸ਼ਾਜੀਆ ਜਿੱਦਣ ਆਈ ਸੀ, ਤਾਂ ਇਹ ਸ਼ਾਮ ਨੂੰ ਸ਼ਾਸਤਰੀ ਪਾਰਕ ਪਹੁੰਚਦੇ ਆ, ਜਿੱਥੇ ਰਾਜੂ ਦਾ ਇੱਕ ਘਰ ਹੋਰ ਲਿਆ ਹੋਇਆ ਸੀ। ਉੱਥੇ ਇਹਦੀ ਘਰ ਵਾਲੀ ਵੀ ਨਾਲ ਰਹਿੰਦੀ ਸੀ ਰਾਜੂ ਦੀ ਤੇ ਉਹਦੀ ਸਾਲੀ ਵੀ ਨਾਲ ਰਹਿੰਦੀ ਸੀ। ਸ਼ਾਜੀਆ ਉੱਥੇ ਪਹੁੰਚ ਕੇ ਕਹਿੰਦੀ ਆ ਕਿ ਮੈਂ ਬਹੁਤ ਜ਼ਿਆਦਾ ਥੱਕੀ ਹੋਈ ਹਾਂ ਅੱਜ। ਉਹਨੂੰ ਇੱਕ ਕੈਪਸੂਲ ਦਿੱਤਾ ਜਾਂਦਾ ਵਾ। ਉਹ ਕੈਪਸੂਲ ਖਾ ਕੇ ਸ਼ਾਜੀਆ ਨੂੰ ਬਹੁਤ ਅਜੀਬ ਮਹਿਸੂਸ ਹੁੰਦਾ ਵਾ। ਉਹਨੂੰ ਇਹ ਲੱਗਦਾ ਕਿ ਉਹਦੇ ਜਿਹੜੇ ਹਾਰਮੋਨਸ ਨੇ ਉਹ ਜਿਹੜੀਆਂ ਅਡਲਟ ਔਰਤਾਂ, ਮਤਲਬ ਬਾਲਗ ਲੜਕੀਆਂ ਹੁੰਦੀਆਂ, ਉਹਨਾਂ ਵਾਂਗੂ ਕੰਮ ਕਰਨ ਲੱਗ ਜਾਂਦੇ ਆ। ਉਤੇਜਨਾ ਜਿਹੜੀ ਉਹਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਸੀ ਉਹ ਕੈਪਸੂਲ ਲੈਣ ਤੋਂ ਬਾਅਦ। ਉਹ ਕੋਈ ਥਕਾਵਟ ਲਾਹੁਣ ਵਾਲਾ ਕੈਪਸੂਲ ਨਹੀਂ ਸੀ, ਉਹਨੂੰ ਉਤੇਜਨਾ ਜਗਾਉਣ ਵਾਲਾ ਕੈਪਸੂਲ ਦੇ ਦਿੱਤਾ ਗਿਆ ਸੀ। ਤੇ ਰਾਤ ਨੂੰ ਰਾਜੂ ਜਿਹੜਾ ਉਹਨੂੰ ਛੋਟੀ ਭੈਣ ਕਹਿੰਦਾ ਸੀ, ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ, ਜ਼ਬਰਦਸਤੀ ਇੱਕ ਤਰ੍ਹਾਂ ਦਾ ਬਲਾਤਕਾਰ ਸ਼ਾਜੀਆ ਦੇ ਨਾਲ ਕੀਤਾ ਜਾਂਦਾ, ਇੱਕ ਤੇਰਾਂ ਸਾਲ ਦੀ ਲੜਕੀ ਦੇ ਨਾਲ ਰੇਪ ਕੀਤਾ ਗਿਆ। ਇਹ ਸਾਰਾ ਕੁਝ ਉਹਦੀ ਘਰਵਾਲੀ ਰਾਜੂ ਦੀ ਤੇ ਸਾਲੀ ਵੀ ਦੇਖ ਰਹੀ ਸੀ, ਪਰ ਉਹਨਾਂ ਨੇ ਕੋਈ ਇਤਰਾਜ਼ ਨਹੀਂ ਕੀਤਾ।
ਸਵੇਰ ਹੁੰਦੀ ਆ, ਉਹ ਕੈਪਸੂਲ ਫੇਰ ਦਿੱਤਾ ਜਾਂਦਾ, ਉਹਦੇ ਨਾਲ ਫੇਰ ਜਬਰ ਜਨਾਹ ਸਵੇਰ ਹੁੰਦਿਆਂ ਕੀਤਾ ਜਾਂਦਾ, ਸ਼ਾਮ ਨੂੰ ਫੇਰ ਕੀਤਾ ਜਾਂਦਾ। ਇੱਦਾਂ ਹੀ ਤਿੰਨ ਦਿਨ ਲਗਾਤਾਰ ਰਾਜੂ ਸ਼ਾਜੀਆ ਦੇ ਨਾਲ ਜ਼ੋਰ ਜ਼ਬਰਦਸਤੀ ਕਰਦਾ ਵਾ। ਚੌਥੇ ਦਿਨ ਹੁਣ ਜਿਹੜੀ ਉਹ ਕਹਿ ਕੇ ਤਾਂ ਇਹ ਲੈ ਕੇ ਆਇਆ ਸੀ ਵੀ ਉਹਨੂੰ ਨੌਕਰੀ ਲਵਾਊਗਾ, ਅਸਲ ਦੇ ਵਿੱਚ ਕਿਹੜਾ ਕੰਮ ਉਹ ਕਰਾਉਣ ਲੱਗਿਆ ਸੀ। ਚੌਥੇ ਦਿਨ ਇੱਕ ਫੋਨ ਆਉਂਦਾ, ਅੱਸੀ ਸਾਲ ਦਾ ਬਜ਼ੁਰਗ ਬੰਦਾ ਜਿਹੜਾ ਬਹੁਤ ਅਮੀਰ ਹੈ, ਫੋਨ ਆਉਂਦਾ ਕਿ ਮੈਨੂੰ ਅਠਾਰਾਂ ਸਾਲ ਤੋਂ ਘੱਟ ਕੋਈ ਲੜਕੀ ਚਾਹੀਦੀ ਆ, ਮੇਰੀ ਇਹ ਡਿਮਾਂਡ ਆ, ਪੈਸੇ ਜਿੰਨੇ ਤੁਸੀਂ ਕਹੋਗੇ ਮੈਂ ਓਨੇ ਦਊਂਗਾ। ਹੁਣ ਸ਼ਾਜੀਆ ਨੂੰ ਉਹਦੇ ਕੋਲ ਲੈ ਕੇ ਜਾਣਾ ਸੀ ਤੇ ਡਿਊਟੀ ਲੱਗਦੀ ਆ ਉਹਦੀ ਸਾਲੀ, ਰਾਜੂ ਦੀ ਸਾਲੀ ਦੀ, ਕਿ ਉਸ ਬੰਦੇ ਦੇ ਕੋਲ ਸ਼ਾਜੀਆ ਨੂੰ ਉਹ ਲੈ ਕੇ ਜਾਊਗੀ। ਉਹ ਉਹਦੇ ਘਰੇ ਲੈ ਕੇ ਜਾਂਦੀ ਆ। ਸ਼ਾਜੀਆ ਉਸ ਦਿਨ ਉਹਨੂੰ ਕੈਪਸੂਲ ਨਹੀਂ ਖਵਾਇਆ ਜਾਂਦਾ, ਬਹੁਤ ਜ਼ਿਆਦਾ ਵਿਰੋਧ ਕਰਦੀ ਆ, ਬਹੁਤ ਜ਼ਿਆਦਾ ਰੌਲਾ ਜਦੋਂ ਪਾਉਂਦੀ ਆ ਤਾਂ ਸਾਲੀ ਜਿਹੜੀ ਬਾਹਰ ਬੈਠੀ ਸੀ ਰਾਜੂ ਦੀ, ਉਹ ਅੰਦਰ ਜਾਂਦੀ ਆ ਤੇ ਉਹਨੂੰ ਸਮਝਾਉਂਦੀ ਆ ਕਿ ਤੇਰੀ ਭੈਣ ਵੀ ਸਾਡੇ ਕੋਲ ਆ, ਜੇ ਉਹਦੀ ਜਾਨ ਤੂੰ ਚਾਹੁੰਦੀ ਆ, ਸਲਾਮਤ ਚਾਹੁੰਦੀ ਆ ਜਾਨ ਉਹਦੀ, ਤਾਂ ਇਸ ਬੰਦੇ ਦੇ ਨਾਲ ਤੈਨੂੰ ਸੰਬੰਧ ਬਣਾਉਣੇ ਪੈਣਗੇ। ਤੇ ਸ਼ਾਜੀਆ ਵਿਰੋਧ ਨਹੀਂ ਕਰਦੀ, ਇੱਕ ਅੱਸੀ ਸਾਲ ਦੇ ਬੰਦੇ ਦੇ ਨਾਲ ਸੰਬੰਧ ਬਣਾਉਂਦੀ ਹੈ। ਇੱਕ ਤੇਰਾਂ ਸਾਲ ਦੀ ਲੜਕੀ ਆਪਣੀ ਪੋਤੀ ਦੀ ਉਮਰ ਦੇ ਨਾਲ ਇੱਕ ਸੰਬੰਧ ਬਣਾ ਰਿਹਾ ਸੀ ਇੱਕ ਅੱਸੀ ਸਾਲ ਦਾ ਬੰਦਾ। ਇਹ ਸਿਲਸਿਲਾ ਰੁਕਦਾ ਨਹੀਂ। ਹੁਣ ਕਈ ਜਿਹੜੀਆਂ ਬੁਕਿੰਗਾਂ ਸ਼ਾਜੀਆ ਦੇ ਲਈ ਕੀਤੀਆਂ ਜਾਂਦੀਆਂ ਨੇ ਤੇ ਉਹਦਾ ਜਿਹੜਾ ਉਹ ਜਿਹੜੀ ਦਵਾਈ ਉਹਨੂੰ ਦਿੱਤੀ ਜਾ ਰਹੀ ਸੀ, ਉਹਦੇ ਕਰਕੇ ਉਹਦਾ ਜਿਹੜਾ ਉਹਦੀ ਬਾਡੀ ਆ ਉਹ ਬਿਲਕੁਲ ਚੇਂਜ ਹੁੰਦੀ ਜਾ ਰਹੀ ਸੀ। ਉਹ ਐਂ ਲੱਗ ਰਿਹਾ ਸੀ ਕਿ ਤੇਰਾਂ ਸਾਲ ਦੀ ਨਹੀਂ, ਕੋਈ ਤੇਈ ਸਾਲ ਦੀ ਲੜਕੀ ਬਣਦੀ ਜਾ ਰਹੀ ਆ। ਤੇ ਕਈ ਮਹੀਨੇ ਜਿਹੜਾ ਇਹ ਖੇਡ ਚੱਲਦਾ। ਸਤੰਬਰ ਦੇ ਵਿੱਚ, ਸਤੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ਾਜੀਆ ਦਿੱਲੀ ਦੇ ਵਿੱਚ ਆਈ ਸੀ ਤੇ ਇਹ ਖੇਡ ਆ ਜਿਹੜਾ ਦਸੰਬਰ ਤੱਕ, ਦਸੰਬਰ ਦੋ ਹਜ਼ਾਰ ਪੰਦਰਾਂ ਤੱਕ ਚੱਲਦਾ ਵਾ। ਤੇ ਜਦੋਂ ਉਹ ਮਿਸ ਹੋਈ ਸੀ, ਉਹ ਦੋ ਹਜ਼ਾਰ ਦਸੰਬਰ ਦੋ ਹਜ਼ਾਰ ਪੰਦਰਾਂ ਦੀ ਗੱਲ ਆ। ਇਸ ਕੰਮ ਦੇ ਵਿੱਚ ਰਾਜੂ ਦੀ ਸਾਲੀ ਪੂਰਾ ਸਾਥ ਦਿੰਦੀ ਸੀ ਉਹਦਾ ਤੇ ਜਿੱਥੇ ਵੀ ਸ਼ਾਜ਼ੀਆ ਨੂੰ ਲੈ ਕੇ ਜਾਣਾ ਹੁੰਦਾ ਸੀ ਉਹ ਨਾਲ ਲੈ ਕੇ ਜਾਂਦੀ ਸੀਗੀ। ਤੇ ਉਸ ਦਿਨ ਵੀ, ਜਿਸ ਦਿਨ ਫਰੀਦਾਬਾਦ ਤੋਂ ਇਹ ਲੜਕੀ ਜਿਹੜੀ ਸ਼ਾਜ਼ੀਆ ਟ੍ਰੇਨ ਦੇ ਵਿੱਚ ਨਹੀਂ ਚੜ੍ਹ ਸਕੀ, ਤਾਂ ਫਰੀਦਾਬਾਦ ਵੀ ਇਸੇ ਸਿਲਸਿਲੇ ਦੇ ਵਿੱਚ ਰਾਜੂ ਦੀ ਸਾਲੀ ਇਹਨੂੰ ਲੈ ਕੇ ਆਈ ਸੀ। ਉਸ ਦਿਨ ਇਹਦੀ ਭੈਣ ਨਾਲ ਨਹੀਂ ਸੀ, ਇਹਦੀ ਰਾਜੂ ਦੀ ਸਾਲੀ ਹੀ ਸੀ ਜੋ ਇਹ ਅੱਗੇ ਲੰਘ ਗਈ ਸੀ ਤੇ ਵਾਪਸ ਇਹਨੂੰ ਲੈਣ ਦੇ ਲਈ ਨਹੀਂ ਆਈ। ਉਹਨੂੰ ਕਦੇ ਹੋਟਲ ਦੇ ਵਿੱਚ ਭੇਜਿਆ ਜਾਂਦਾ ਸੀ, ਕਦੇ ਕਿਸੇ ਦੇ ਘਰੇ ਭੇਜਿਆ ਜਾਂਦਾ ਸੀ ਤੇ ਕਦੇ ਰਾਜੂ ਹੋਰਾਂ ਦੇ ਘਰ ਵੀ ਕੋਈ ਬੰਦਾ ਆ ਜਾਂਦਾ ਸੀ। ਤੇ ਸ਼ਾਜੀਆ ਨੂੰ ਜ਼ੋਰ ਜ਼ਬਰਦਸਤੀ ਦੇ ਨਾਲ ਹਰ ਬੰਦਾ ਜਿਹੜਾ ਕਈ ਵਾਰੀ ਇੱਦਾਂ ਕਰਦਾ ਸੀ, ਉਹਦੇ ਨਾਲ ਜ਼ਬਰ ਜਨਾਹ ਕਰਦਾ ਸੀ ਤੇ ਕਈ ਵਾਰ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਬੰਦੇ ਵੀ ਆ ਜਾਂਦੇ ਸੀ। ਇਹ ਗੱਲ ਹੁਣ ਸ਼ਾਜੀਆ ਨੇ ਐਨ ਜੀ ਓ ਵਾਲਿਆਂ ਨੂੰ ਆਪ ਦੱਸੀ ਤੇ ਐਨ ਜੀ ਓ ਵਾਲੇ ਇਹ ਗੱਲ ਤੇ ਹੈਰਾਨ ਸੀ ਕਿ ਇਹ ਲੜਕੀ ਹੁਣ ਇੱਥੇ ਆਈ ਨੂੰ ਵੀ ਮਹੀਨਾ ਹੋ ਗਿਆ ਵੀ ਕਿਸੇ ਨੇ ਇਹਦੀ ਸਾਰ ਨਹੀਂ ਪੁੱਛੀ, ਕਿਸੇ ਨੇ ਇਹਨੂੰ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਹਾਲੇ ਤੱਕ ਉਹ ਜਿਹੜਾ ਰਾਜੂ ਆ ਤੇ ਉਹਦੀ ਘਰਵਾਲੀ, ਉਹਦੀ ਸਾਲੀ ਆ, ਉਹਦੇ ਤੇ ਉਹਨਾਂ ਤੇ ਐਫ ਆਈ ਆਰ ਤੱਕ ਦਰਜ ਕਿਉਂ ਨਹੀਂ ਕੀਤੀ ਗਈ। ਐਨ ਜੀ ਓ ਵਾਲੇ ਜ਼ੋਰ ਪਾਉਂਦੇ ਨੇ ਤੇ ਪੁਲਿਸ ਐਫ ਆਈ ਆਰ ਦਰਜ ਕਰਦੀ ਆ ਜੀ ਉਹਨਾਂ ਤਿੰਨਾਂ ਦੇ ਉੱਤੇ, ਰਾਜੂ, ਉਹਦੀ ਘਰਵਾਲੀ ਤੇ ਉਹਦੀ ਸਾਲੀ ਦੇ ਉੱਤੇ।
ਹੁਣ ਇਹਨੂੰ ਇੰਨਾ ਕੁ ਪਤਾ ਸੀ ਕਿ ਸ਼ਾਸਤਰੀ ਪਾਰਕ ਦੇ ਵਿੱਚ ਉਹ ਰਹਿੰਦੇ ਸੀ। ਸ਼ਾਸਤਰੀ ਪਾਰਕ ਦੇ ਵਿੱਚ ਲਿਜਾਇਆ ਜਾਂਦਾ ਵਾ ਤੇ ਉਹਦਾ ਜਿਹੜਾ ਆਂਢ ਗੁਆਂਢ ਜਿੰਨੇ ਵੀ ਲੋਕ ਸੀਗੇ ਮੁਹੱਲੇ ਦੇ ਵਿੱਚ, ਉੱਥੇ ਪੁੱਛਿਆ ਜਾਂਦਾ ਕਿ ਇੱਦਾਂ ਇੱਦਾਂ ਕਰਕੇ ਆਹ ਬੰਦਾ ਵਾ, ਇੱਥੇ ਰਹਿੰਦਾ ਵਾ। ਉਹਦਾ ਘਰ ਲੱਭ ਲੈਂਦੀ ਆ ਪੁਲਿਸ, ਪਰ ਉੱਥੇ ਤਿੰਨਾਂ ਦੇ ਵਿੱਚੋਂ ਕੋਈ ਵੀ ਮੌਜੂਦ ਨਹੀਂ ਸੀ ਉਸ ਸਮੇਂ, ਫਰਾਰ ਸੀਗੇ ਉਹ। ਹੁਣ ਪੁਲਿਸ ਇਹਨਾਂ ਦੀ ਜਿਹੜੀ ਇਹਦੀ ਸ਼ਾਜੀਆ ਦੀ ਜਿਹੜੀ ਭੈਣ ਸੀ, ਉਹਨੂੰ ਲੱਭਣ ਦੀ ਵੀ ਕੋਸ਼ਿਸ਼ ਕਰਦੀ ਆ, ਸੋਫੀਆ। ਜਿੰਨੇ ਵੀ ਦਿੱਲੀ ਦੇ ਕੋਠੇ ਨੇ ਜਿੱਥੇ ਗਲਤ ਕੰਮ ਚੱਲਦੇ ਨੇ, ਉੱਥੇ ਰੇਡਾਂ ਮਾਰੀਆਂ ਜਾਂਦੀਆਂ, ਛਾਪੇ ਮਾਰੇ ਜਾਂਦੇ ਨੇ, ਪਰ ਸੋਫੀਆ ਦਾ ਕੁਝ ਵੀ ਪਤਾ ਨਹੀਂ ਲੱਗਦਾ। ਕਾਫੀ ਕੋਸ਼ਿਸ਼ ਕੀਤੀ ਜਾਂਦੀ ਆ। ਇਸ ਤੋਂ ਬਾਅਦ ਜੀ ਜਿਹੜੇ ਸ਼ਾਜੀਆ ਦੇ ਮਾਂ-ਬਾਪ ਨੇ ਪੱਛਮੀ ਬੰਗਾਲ ਦੇ ਨਾਡੀਆ ਇਲਾਕੇ ਦੇ ਵਿੱਚ, ਉੱਥੇ ਇੱਕ ਪਿੰਡ ਆ, ਉੱਥੇ ਉਹਨਾਂ ਦੇ ਨਾਲ ਸੰਪਰਕ ਕੀਤਾ ਜਾਂਦਾ ਵਾ ਤੇ ਸ਼ਾਜੀਆ ਨੂੰ ਉਹਨਾਂ ਦੇ ਉਹਨਾਂ ਨੂੰ ਸੌਂਪਣ ਦਾ ਫੈਸਲਾ ਕੀਤਾ ਜਾਂਦਾ ਵਾ। ਤੇ ਜਦੋਂ ਉੱਥੇ ਪੁਲਿਸ ਸ਼ਾਜੀਆ ਨੂੰ ਲੈ ਕੇ ਪਹੁੰਚਦੀ ਆ ਪੱਛਮੀ ਬੰਗਾਲ ਨਾਡੀਆ ਵਿਖੇ, ਤਾਂ ਉਹਦੇ ਮਾਂ-ਬਾਪ ਨੇ ਆਪਣੀ ਬੇਟੀ ਸ਼ਾਜੀਆ ਨੂੰ ਨਹੀਂ ਸੀ ਪਛਾਣ ਪਾ ਰਹੇ, ਕਿਉਂਕਿ ਜਿੱਦਾਂ ਮੈਂ ਦੱਸਿਆ ਕਿ ਦਵਾਈਆਂ ਦੇ ਨਾਲ ਉਹਦਾ ਜਿਹੜਾ ਜਿਸਮ ਆ ਬਿਲਕੁਲ ਬਦਲ ਚੁੱਕਿਆ ਸੀ। ਉਹ ਇੱਦਾਂ ਲੱਗਦਾ ਸੀ ਕਿ ਕੋਈ ਤੇਈ ਚੌਵੀ ਸਾਲ ਦੀ ਲੜਕੀ ਆ, ਤੇਰਾਂ ਸਾਲਾਂ ਦੀ ਉਹ ਬਿਲਕੁਲ ਨਹੀਂ ਸੀ ਲੱਗ ਰਹੀ। ਮਾਂ-ਬਾਪ ਇਹ ਸੁਣ ਕੇ ਬਹੁਤ ਹੈਰਾਨ ਸੀਗੇ ਕਿ ਉਹਨਾਂ ਦੀ ਬੇਟੀ ਦੇ ਨਾਲ ਆ ਕੁਝ ਹੋਇਆ ਤੇ ਇੱਕ ਪਿੰਡ ਦਾ ਹੀ ਬੰਦਾ ਜਿਹੜਾ ਭੈਣਾਂ ਕਹਿ ਕੇ ਦੋਨਾਂ ਨੂੰ ਉੱਥੇ ਲੈ ਕੇ ਗਿਆ ਤੇ ਉਹਨਾਂ ਉਹਨਾਂ ਤੋਂ ਗਲਤ ਕੰਮ ਕਰਵਾ ਰਿਹਾ ਸੀ। ਤੇ ਮਾਂ-ਬਾਪ ਹੁਣ ਜ਼ੋਰ ਪਾਉਂਦੇ ਨੇ ਕਿ ਜਲਦੀ ਤੋਂ ਜਲਦੀ ਸੋਫੀਆ ਜਿਹੜੀ ਉਹਨਾਂ ਦੀ ਦੂਜੀ ਬੇਟੀ ਆ, ਉਹਨਾਂ ਨੂੰ ਉਹਨੂੰ ਵੀ ਲੱਭਿਆ ਜਾਵੇ ਤੇ ਜਿਹੜਾ ਰਾਜੂ ਆ ਤੇ ਰਾਜੂ ਦੇ ਜਿਹੜੇ ਨਾਲ ਰਲੇ ਹੋਏ ਉਹਦੀ ਸਾਲੀ, ਉਹਦੀ ਘਰਵਾਲੀ, ਇਹਨੂੰ ਵੀ ਜਲਦੀ ਤੋਂ ਜਲਦੀ ਲੱਭ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਪਰ ਇੰਨੀ ਗੱਲ ਜਿਹੜੀ ਹੌਸਲਾ ਦੇਣ ਵਾਲੀ ਸੀ ਕਿ ਜਿਹੜੀ ਸ਼ਾਜੀਆ ਉਹ ਮਾਂ-ਬਾਪ ਦੇ ਹਵਾਲੇ ਕਰ ਦਿੱਤੀ ਗਈ ਸੀ, ਭਾਵੇਂ ਕਿ ਉਹਦੇ ਨਾਲ ਬਹੁਤ ਕੁਝ ਗਲਤ ਹੋ ਚੁੱਕਿਆ ਸੀ, ਪਰ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਆ ਜਿਹੜੀ ਸ਼ਾਜੀਆ ਕਰ ਸਕਦੀ ਸੀ ਮਨ ਸਮਝਾ ਕੇ। ਜੋ ਪਿੱਛੇ ਹੋਇਆ ਉਹ ਆਪਾਂ ਮੋੜ ਨਹੀਂ ਸੀ ਸਕਦੇ। ਸੋ ਬਾਕੀ ਅੱਗੇ ਰਾਜੂ ਤੇ ਉਹਦੇ ਜਿਹੜਾ ਉਹਦਾ ਪਰਿਵਾਰ, ਸੋਫੀਆ, ਇਹਨਾਂ ਦਾ ਕੀ ਬਣਿਆ, ਇਹਦਾ ਕੋਈ ਵੀ ਸੋਰਸ ਆ ਜਿਹੜਾ ਨਹੀਂ ਮਿਲਦਾ। ਉਮੀਦ ਕਰਦੇ ਹਾਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਪੱਚੀ ਚੜ੍ਹ ਚੁੱਕਿਆ, ਦਸ ਸਾਲ ਬੀਤ ਚੁੱਕੇ ਆ, ਜ਼ਰੂਰ ਪੁਲਿਸ ਨੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਕੀਤੀ ਹੋਊਗੀ, ਸੋਫੀਆ ਵੀ ਲੱਭੀ ਹੋਊਗੀ ਤੇ ਰਾਜੂ ਨੂੰ ਫੜ ਕੇ ਉਹਨਾਂ ਨੂੰ ਬਣਦੀ ਸਜ਼ਾ ਜ਼ਰੂਰ ਦਿੱਤੀ ਹੋਊਗੀ, ਪਰ ਕਿਤੇ ਵੀ ਇਹਦਾ ਕੋਈ ਸੋਰਸ ਬਾਅਦ ਦਾ ਨਹੀਂ ਮਿਲਦਾ। ਸੋ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਸੋ ਫਿਰ ਇੱਕ ਮੈਸੇਜ ਜਿਹੜਾ, ਆਪਣੇ ਬੱਚਿਆਂ ਦਾ ਖਿਆਲ ਰੱਖੋ। ਕਿਸੇ ਵੀ ਅਣਜਾਣ ਬੰਦੇ ਨਾਲ, ਉਹ ਵੀ ਇੰਨੀ ਦੂਰ ਆਪਣੇ ਤੁਸੀਂ ਸ਼ਹਿਰਾਂ ਤੋਂ ਭੇਜ ਦਿੰਦੇ ਹੋ ਕਿਸੇ ਬੇਗਾਨੇ 'ਤੇ ਯਕੀਨ ਕਰਕੇ, ਬਿਲਕੁਲ ਵੀ ਨਾ ਕਰੋ। ਅੱਜ ਕੱਲ੍ਹ ਕੋਈ ਵੀ ਬੰਦਾ ਭਰੋਸੇਯੋਗ ਨਹੀਂ ਹੈਗਾ। ਜਿੱਥੇ ਵੀ ਜਾਂਦੇ ਹੋ ਆਪਣੇ ਬੱਚਿਆਂ ਦੇ ਨਾਲ ਜਾਓ, ਕਿੱਥੇ ਕੰਮ ਕਰਦੇ ਨੇ, ਕਿੱਥੇ ਉਹਨਾਂ ਦੀ ਨੌਕਰੀ ਲੱਗੀ ਆ, ਇਹ ਛਾਣਬੀਣ ਜ਼ਰੂਰ ਸਾਨੂੰ ਕਰਨੀ ਚਾਹੀਦੀ ਆ ਜੀ। ਆਪਣੇ ਵਿਚਾਰ ਜ਼ਰੂਰ ਦਿਓ। ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਦਾ ਕਿਸੇ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ।